ਇਹਨੂੰ ਭੁੰਚਿਆ ਬਾਬਾ ਦੀਪ ਸਿੰਘ ਜੀ ਨੇ, ਇਹਨੂੰ ਭੁੰਚਿਆ ਭਾਈ ਬਚਿੱਤਰ ਸਿੰਘ ਜੀ ਨੇ, ਇਹਨੂੰ ਭੁੰਚਿਆ ਭਗਤ ਪੂਰਨ ਸਿੰਘ ਜੀ ਨੇ। ਇੱਥੋਂ ਨਿਕਲ ਕੇ ਜਦੋਂ ਆਂਦਰਾਂ ਪਾਟ ਕੇ ਕਹਿੰਦੀਆਂ ਨਾ, ਫਿਰ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ। ਹੁਣ ਮੈਂ ਸਿਰ ਤੇਰੇ ਕੋਲੋਂ ਨਹੀਂ ਚੱਕਦਾ। ਸਚਿਆਰ ਮਨੁੱਖ ਦੀ ਇਹ ਅਵਸਥਾ ਹੈ ਭਾਈ, ਮੁਕੰਮਲ ਆਤਮ ਸਮਰਪਣ, ਕੰਪਲੀਟ ਸਰੈਂਡਰ। ਮੰਨ ਲਈ ਗੱਲ, ਮਤਾ ਕਰੇ ਪੱਛਮ ਕੇ ਤਾਈ ਪੂਰਬ ਹੀ ਲੈ ਜਾਤ, ਖਿਨ ਮੇ ਥਾਪ ਉਥਾਪਣਹਾਰਾ ਨਾਨਕ ਹਾਥ ਮਤਾ। ਉਹਦੇ ਹੱਥ ਵਿੱਚ ਹੈ। ਸਮਰਪਣ ਹੀ ਨਹੀਂ, ਉਹ ਅੰਦਰੋਂ ਤੁਰਦਾ ਹੈ, ਅੰਦਰੋਂ ਸੋਲ ਡਰਿਵਨ ਹੈ, ਆਤਮਿਕ ਕਾਰਜਸ਼ੀਲਤਾ। ਕਿਸੇ ਬੰਦੇ ਦਾ ਲੈਕਚਰ ਸੁਣ ਕੇ ਤੁਰ ਪਵਾਂਗੇ ਤਾਂ ਯਾਦ ਰੱਖਿਓ, ਕਿਸੇ ਹੋਰ ਦਾ ਸੁਣ ਕੇ ਰੁਕ ਵੀ ਪਵਾਂਗੇ। ਜਦੋਂ ਅੰਦਰੋਂ ਤੁਰਦਾ ਹੈ ਤੇ ਫਿਰ ਕੋਈ ਰੋਕ ਨਹੀਂ ਸਕਦਾ। ਭਗਤ ਜੀ ਨੂੰ ਕੋਈ ਰੋਕ ਨਹੀਂ ਸਕਿਆ। ਬੜੀਆਂ ਬੰਦਸ਼ਾਂ ਆਈਆਂ ਭਗਤ ਜੀ ਤੇ ਨਹੀਂ, ਜਿੰਨੇ ਵੀ ਇਸ ਰਾਹ ਤੇ ਤੁਰੇ, ਭਾਵੇਂ ਉਹ ਕੋਈ ਵੀ ਹੋਣ। ਮੈਂ ਭਗਤ ਜੀ ਨੂੰ ਪੜ੍ਹਿਆ, ਮੈਨੂੰ ਉਹਨਾਂ ਬਾਰੇ ਪਤਾ, ਕਿਸੇ ਨੇ ਈਦੀ ਜੀ ਨੂੰ ਪੜ੍ਹਿਆ, ਉਹਨਾਂ ਬਾਰੇ ਪਤਾ, ਪਰ ਜਿੰਨੇ ਵੀ ਚੱਲੇ ਨੇ, ਰੁਕਾਵਟਾਂ ਆਈਆਂ, ਪਰ ਰੁਕੇ ਕਿਉਂ ਨਹੀਂ? ਕਿਉਂਕਿ ਉਹ ਕਿਸੇ ਦੇ ਤੋਰੇ ਹੋਏ ਨਹੀਂ। ਉਹਨਾਂ ਦਾ ਕੋਈ ਇਸ ਦੁਨੀਆ ਵਿੱਚ ਗੋਡਫਾਦਰ ਕੋਈ ਨਹੀਂ ਸੀ ਜਿਹੜਾ ਕਹਿੰਦਾ ਸੀ ਹਾਂ ਤੁਰ ਤੂੰ। ਉਹਨਾਂ ਦੇ ਅੰਦਰੋਂ ਅੰਦਰੋਂ ਡਰਾਈਵਿੰਗ ਚੱਲਦੀ ਸੀ। ਤੇ ਭਗਤ ਜੀ ਬਾਰੇ ਸਮੇਂ ਦੇ ਪ੍ਰਬੰਧਕਾਂ ਨੇ ਦਰਬਾਰ ਸਾਹਿਬ ਦੇ ਬਾਹਰ ਬੈਠਣ ਵੀ ਨਾ ਦੇਣਾ, ਸਮੇਂ ਦੇ ਹਾਕਮਾਂ ਨੇ ਉਹਨਾਂ ਨੂੰ ਕਿਤੇ ਆਸ਼ਰਮ ਦੇ ਵਿੱਚ, ਕਿਤੇ ਘਰ ਵਿੱਚ, ਕਿਤੇ ਫਾਟਕ ਦੇ ਸੱਜੇ ਖੱਬੇ ਉਹਨਾਂ ਨੂੰ ਪਿੰਗਲਿਆਂ ਨੂੰ ਲੈ ਕੇ ਬਹਿਣ ਨਾ ਦੇਣਾ, ਚੁਕਾਉਣਾ, ਇੱਥੋਂ ਚੱਕ ਲਾ, ਉੱਥੇ ਲੈ ਜਾ, ਉੱਥੋਂ ਲੈ ਜਾ, ਉੱਥੇ ਲੈ ਜਾ। ਇੱਥੋਂ ਤੱਕ ਭਗਤ ਜੀ ਦੇ ਕਰੈਕਟਰ ਬਾਰੇ ਅਖਬਾਰਾਂ ਵਿੱਚ ਵੀ ਬਹੁਤ ਕੁਝ ਛਾਪ ਦਿੱਤਾ, ਪਰ ਨਹੀਂ ਰੁਕੇ। ਕਿਵੇਂ ਰੁਕ ਸਕਦੇ ਸੀ? ਕਿਉਂਕਿ ਭਗਤ ਜੀ ਨੂੰ ਤੋਰਨ ਵਾਲਾ ਕੋਈ ਹੋਰ ਨਹੀਂ ਸੀ, ਉਹਨਾਂ ਦੇ ਅੰਦਰਲੀ ਤਾਕਤ ਸੀ। ਕਿਉਂਕਿ ਅੰਦਰਲੀ ਤਾਕਤ ਦੇ ਪਿੱਛੇ ਕੌਣ ਖੜਾ ਹੁੰਦਾ? ਅਕਾਲ ਪੁਰਖ ਖੁਦ ਖੜਾ ਹੁੰਦਾ। ਇਹ ਗੱਲ ਲਿਖੀ ਹੈ, ਖਾਲਸਾ ਅਕਾਲ ਪੁਰਖ ਕੀ ਫੌਜ। ਇਹ ਸਾਹਿਤ ਨਹੀਂ ਹੈ, ਇਹ ਤਾਕਤ ਹੈ। ਪਰਮਾਤਮਾ ਸ਼ਕਤੀ ਹੈ, ਵਿਅਕਤੀ ਨਹੀਂ ਹੈ। ਔਰ ਕੁਝ ਕਰ ਦਿਖਾਉਣ ਲਈ ਕੀ ਕਰਨਾ, ਮੈਂ ਉਹਦੇ ਉੱਤੇ ਬਾਅਦ ਵਿੱਚ ਆਉਂਗਾ। ਪਹਿਲਾਂ ਮੈਂ ਕੁਝ ਬੇਸਿਕ ਰਿਕੁਆਇਰਮੈਂਟਸ ਇਸ ਵਿਸ਼ੇ ਦੀਆਂ ਪੂਰੀਆਂ ਕਰ ਰਿਹਾ। ਕੁਝ ਕਰ ਦਿਖਾਉਣ ਲਈ ਸਾਡੇ ਕੋਲੇ ਲਾ ਮਿਸਾਲ ਚਾਨਣ ਮਨਾਰ। ਜੇ ਅਸੀਂ ਇਹ ਸੋਚਦੇ ਹਾਂ ਕਿ ਸਰਕਾਰ ਹੁਣ ਇੱਧਰ ਹੈ, ਤਾਕਤ ਹੁਣ ਇੱਧਰ ਹੈ, ਬਾਬੇ ਹੁਣ ਇੱਧਰ ਨੇ, ਫਲਾਣੇ ਹੁਣ ਇੱਧਰ ਨੇ, ਤਾਂ ਖਿਮਾ ਕਰਨਾ, ਭੁੱਲ ਜਾਣਾ ਚਾਹੀਦਾ ਕਿ ਅਸੀਂ ਕੁਝ ਕਰ ਸਕਦੇ ਹਾਂ ਜਾਂ ਅਸੀਂ ਕੁਝ ਕਰਨ ਲਈ ਆਏ ਹਾਂ। ਪੋਸੀਬਲ ਹੀ ਨਹੀਂ ਹੈ। ਇਹ ਤਾਂ ਅੰਦਰੋਂ ਫੁੱਟ ਕੇ ਜਦੋਂ ਬਿਲਕੁਲ ਆਜ਼ਾਦੀ ਹੋਈ, ਪਤਾ ਹੋਇਆ ਵੀ ਇਹ ਭਾਂਡਾ ਅੱਜ ਨਹੀਂ ਤਾਂ ਕੱਲ ਫੁੱਟ ਹੀ ਜਾਣਾ ਹੈ, ਪਰ ਫੁੱਟਣ ਤੋਂ ਪਹਿਲਾਂ ਇਦਾਂ ਫੁੱਟ ਜਾਵੇ ਕਿ ਇਸ ਦੇ ਫੁੱਟਣ ਦੇ ਲੋਕੀ ਮਾਣ ਕਰ ਸਕਣਗੇ, ਭਾਂਡਾ ਫੁੱਟਿਆ ਕਿਵੇਂ ਹੈ। ਇਹਨੂੰ ਬਹੁਤਾ ਸੰਭਾਲਿਆ ਨਹੀਂ ਜਾ ਸਕਦਾ।
ਇਸ ਇਤਿਹਾਸ ਵਿੱਚੋਂ ਸਮਝ ਲਈਏ, ਇੱਕ ਵਕਤ ਹੁੰਦਾ ਹੈ ਜਦੋਂ ਬੱਚੇ ਨੂੰ ਪਿਓ ਦੀ ਗੋਦ ਵਿੱਚ ਬੈਠਣ ਦਾ ਚਾਅ ਹੁੰਦਾ ਕਿ ਮੇਰਾ ਬਾਪੂ ਹੈ, ਮੇਰੀ ਮਾਂ ਹੈ, ਮੇਰਾ ਪਿਤਾ ਹੈ। ਸਰਬੰਸਦਾਨੀ ਪਿਤਾ ਗੋਬਿੰਦ ਸਿੰਘ ਵੱਲ ਵੇਖੀਏ, ਜਦ ਗੋਦ ਵਿੱਚ ਬੈਠਣ ਦਾ ਵਕਤ ਸੀ ਤੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਨੇ, ਹੁਣ ਜਨੇਊ ਦੇ ਉੱਤੇ ਜ਼ੁਲਮ ਹੋ ਰਿਹਾ, ਮਨੁੱਖੀ ਕਦਰਾਂ ਕੀਮਤਾਂ ਦਾ ਘਾਣ ਹੋ ਰਿਹਾ, ਤੁਸੀਂ ਆਖਦੇ ਹੋ ਬਲਿਦਾਨ ਦੀ ਲੋੜ ਹੈ, ਵੱਡੇ ਮਨੁੱਖ ਦੇ ਬਲਿਦਾਨ ਦੀ ਲੋੜ ਹੈ, ਤੇ ਪਿਤਾ ਜੀ ਤੁਹਾਡੇ ਤੋਂ ਵੱਡਾ ਕੌਣ ਹੁੰਦਾ, ਜਾਓ ਜਾ ਕੇ ਬਲਿਦਾਨ ਦੇ ਦਿਓ। ਬਈ ਉਹ ਗੱਲ ਹੈ ਕੋਈ, ਸਾਡੇ ਘਰਾਂ ਵਿੱਚ ਵੀ ਬੱਚੇ ਨੇ, ਅਸੀਂ ਵੀ ਬੱਚੇ ਸਾਂ, ਆਲੇ ਦੁਆਲੇ ਵੇਖਦੇ ਹਾਂ, ਦੇਖਿਆ ਕੋਈ ਐਸਾ ਬਾਲ ਨੌ ਸਾਲ ਦੀ ਉਮਰ 'ਚ ਆਪਣੇ ਪਿਓ ਨੂੰ ਕਹਿੰਦਾ ਜਾ ਜਾ ਕੇ ਸਿਰ ਕਲਮ ਕਰਾ ਲੈ। ਕਮਾਲ ਦੀ ਬਾਤ ਹੈ। ਇੱਥੇ ਗੱਲ ਖਤਮ ਥੋੜਾ ਹੋ ਗਈ, ਹੁਣ ਆਪਣੇ ਬਾਲ ਹੋ ਗਏ। ਜਦ ਗੋਦੀ 'ਚ ਬੈਠਣ ਦਾ ਵਕਤ ਸੀ ਪਿਤਾ ਤੋਰ ਦਿੱਤਾ, ਤੇ ਜਦ ਜਵਾਨ ਪੁੱਤਰਾਂ ਨੂੰ ਗੋਦੀ ਵਿੱਚ ਬਿਠਾਉਣ ਦਾ ਵਕਤ ਸੀ, ਪਿਆਰ ਵਾਲਿਓ ਅੱਖਾਂ ਭਰ ਆਉਂਦੀਆਂ ਯਾਦ ਕਰਕੇ। ਇੱਕ ਸੁਣਾਉਣ ਦੀਆਂ ਕਹਾਣੀਆਂ ਨਹੀਂ, ਇਹ ਤਾਂ ਅਰਦਾਸ ਅੰਦਰੋਂ ਕਿਤੇ ਫੁੱਟ ਕੇ ਨਿਕਲ ਆਵੇ ਤੇ ਪਰਮੇਸ਼ਰ ਸੁਣ ਲਵੇ। ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ। ਪਤਾ ਹੋਵੇ ਇਹ ਭਾਂਡਾ ਅੱਜ ਨਹੀਂ ਤਾਂ ਕੱਲ ਫੁੱਟਣ ਵਾਲਾ ਹੈ, ਤੇ ਫੁੱਟਣ ਤੋਂ ਪਹਿਲਾਂ ਪਹਿਲਾਂ ਉਸ ਵਾੜੀ ਦਾ ਰਖਵਾਲਾ ਬਣ ਕੇ ਉਹਦੀ ਸੇਵਾ ਕਰਕੇ ਕੁਝ ਤਿਲ ਫੁੱਲ ਯੋਗਦਾਨ ਇਸ ਸਰੀਰ ਦਾ, ਇਸ ਘਰ ਦਾ, ਇਸ ਸਮਾਨ ਦਾ ਜੋ ਮੇਰੇ ਨਾਂ ਤੇ ਰੱਖਿਆ ਉਹ ਮਾਲਕ ਨੇ, ਉਹ ਉਹ ਸਮਰਪਣ ਵਿੱਚ ਆ ਜਾਵੇ। ਪਿਆਰ ਵਾਲਿਓ, ਫਿਰ ਪੋਸੀਬਲ ਹੈ ਕਿ ਭਗਤ ਪੂਰਨ ਸਿੰਘ ਵਾਲੇ ਰਾਹ ਦੇ ਉੱਤੇ ਪੈਰ ਰੱਖਿਆ ਜਾ ਸਕਦਾ ਹੈ। ਪੁੱਤਰਾਂ ਲਈ ਅਰਦਾਸਾਂ ਸਾਰੇ ਕਰਦੇ ਨੇ, ਨੌਕਰੀਆਂ, ਤਰੱਕੀਆਂ, ਮਹਿਲ ਮਾੜੀਆਂ, ਵੱਡੀ ਕਾਰ, ਉਦੋਂ ਵੱਡਾ ਘਰ, ਪੋਤਿਆਂ ਦਾ, ਸਭ ਕੁਝ ਮੰਗਦੇ ਨੇ, ਸੁੱਖਣਾ ਸੁੱਖਦੇ ਨੇ। ਮੈਨੂੰ ਕਹਿ ਲੈਣ ਦੇਣਾ, ਕਿੰਨੇ ਕੁ ਲੋਕ ਨੇ ਜਿਹੜੇ ਇਸ ਗੱਲ ਦੀ ਸੁੱਖਣਾ ਤਾਂ ਗੁਰਮਤਿ ਵਿੱਚ ਹੈ ਹੀ ਨਹੀਂ, ਇਸ ਗੱਲ ਦੀ ਜਗਿਆਸਾ ਕਰਦੇ ਨੇ, ਇਸ ਗੱਲ ਲਈ ਰੋ ਰੋ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਸਿਰ ਰੱਖ ਲੈਂਦੇ ਨੇ, ਫਿਰ ਸਿਰ ਚੱਕਿਆ ਨਹੀਂ ਜਾਂਦਾ। ਇਸ ਕਰਕੇ ਕਲਗੀਆਂ ਵਾਲਿਆ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਤੂੰ ਮੇਰੇ ਤੇ ਕਿਰਪਾ ਕਰੇਂਗਾ ਕਿ ਨਹੀਂ? ਤੂੰ ਮੇਰਾ ਸਾਰਾ ਕੁਛ ਆਪਣੀ ਸੇਵਾ 'ਚ ਲਏਂਗਾ ਕਿ ਨਹੀਂ? ਕਿਉਂਕਿ ਵਿਰਲਿਆਂ ਨੂੰ ਮਿਲਣਾ ਇਹ ਸਾਰਿਆਂ ਦੇ ਵੱਸ ਦੀ ਖੇਡ ਨਹੀਂ, ਇਹ ਵਿਰਲਿਆਂ ਟਾਵਿਆਂ ਦੇ ਹਿੱਸੇ ਆਉਂਦਾ ਕਿ ਉਹਨਾਂ ਦਾ ਸਭ ਕੁਝ ਪਰਮੇਸ਼ਰ ਦੀ ਸੇਵਾ ਵਿੱਚ ਅਰਪਣ ਹੁੰਦਾ। ਦੇਖਿਆ ਨਾ ਭਗਤ ਜੀ ਦੀ ਛਪਰੀ ਕਿੱਦਾਂ ਰਹਿੰਦੇ ਸਨ, ਕਿੱਥੇ ਰਹਿੰਦੇ ਸਨ। ਪਿਆਰ ਵਾਲਿਓ, ਇਹ ਵਿਰਲਿਆਂ ਦੇ ਹਿੱਸੇ ਆਉਂਦਾ, ਇਹ ਟਾਵਿਆਂ ਦੇ ਹਿੱਸੇ ਆਉਂਦਾ। ਆਪਣੇ ਅਗਲਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਇਸ ਅਵਸਥਾ ਤੇ ਖੜੇ ਕਰ ਲਈਏ ਕਿ ਅਸੀਂ ਇਹ ਅਰਦਾਸ ਕਰੀਏ, ਵਾਹਿਗੁਰੂ ਇਹ ਅਰਦਾਸ ਕਰੀਏ ਕਿ ਤੂੰ ਜੋ ਮੈਨੂੰ ਦਿੱਤਾ ਮੈਂ ਇਹਨੂੰ ਕੁਝ ਕਰ ਸਕਣ ਲਈ ਅਰਪਣ ਕਰ ਸਕਾਂ। ਤੇ ਜਦੋਂ ਇਹ ਅਵਸਥਾ ਆ ਗਈ ਤੇ ਗੁਰਬਾਣੀ ਦਾ ਨਿਸ਼ਚੈ ਤੁਸੀਂ ਕੁਝ ਵੀ ਕਰ ਸਕਦੇ ਹੋ। ਅਤ ਹੀ ਰਣ ਮੇ ਤਬ ਜੂਝ ਮਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਕਿਤੇ ਵੀ ਚਲੇ ਜਾਓ ਉੱਥੇ ਤੁਸੀਂ ਆਪਣਾ ਸੰਕਲਪ ਪੂਰਾ ਕਰ ਸਕਦੇ ਹੋ।
ਆਤਮ ਪਰਗਾਸ।